ਮਾਨ ਸਾਹਿਬ ਕਹਿੰਦਾ ਜੀ ਕਿੱਛੇ ਨੇ ਉਹ ਪਾਣੀਆਂ ਦੇ ਰਾਖੇ ਅੱਜ ਮਾਨ ਸਾਹਿਬ ਨੰਗਲ ਡੈਮ ਤੇ ਬੋਲ ਰਹੇ ਆ ਕਿ ਕਿੱਛੇ ਨੇ ਉਹ ਪਾਣੀਆਂ ਦੇ ਰਾਖੇ ਕਦੇ ਬੁੱਢੇ ਦਰਿਆ ਤੇ ਵਹਿ ਜਾਂਦੇ ਸੀ ਕਿੱਧਰ ਚਲੇ ਗਏ ਉਹ ਮਾਨ ਸਾਹਿਬ ਅਸੀਂ ਤਾਂ ਉੱਥੇ ਖੜੇ ਆ ਅਸੀਂ ਨਹੀਂ ਕਦੇ ਭੱਜਣ ਵਾਲੇ ਨਾ ਭੱਜ ਗਏ ਠਿਕਣਾ ਆ ਕੇ ਪੰਜਾਬ ਲਈ ਖੜੇ ਆ ਤੇ ਖੜੇ ਰਹਿਾਂਗੇ ਪੱਤੇ ਵਿੱਚ ਦਮ ਹੈ ਸਜਣਾ ਤੈਨੂੰ ਇੱਕ ਫੋਨ ਦਿੱਲੂ ਆਉਣਾ ਤੇ ਤੂੰ ਨਾਲ ਨਾਲ ਗੋਡੇ ਟੇਕ ਕੇ ਜਾ ਕੇ ਦੂਜੇ ਦਿਨ ਫੁੱਲਾਂ ਦੇ ਬੁੱਕੇ 'ਚ ਲੈ ਕੇ ਤੇ ਉਹਨਾਂ ਦੇ ਪੈਰਾਂ 'ਚ ਬੈਠਾ ਹੋਏਗਾ। ਮੇਰਾ ਤੈਨੂੰ ਇੱਕ ਚੈਲੰਜ ਆ, ਮਾਨ ਸਾਹਿਬ ਚੈਲੰਜ ਆ ਤੁਹਾਨੂੰ ਮੇਰਾ। ਜੇ ਤੁਹਾਡੇ 'ਚ ਦਾਮਾਂ ਰੱਤੀ ਭਰਦੀ। ਆ ਜੁਮਲੇਬਾਜ਼ੀ ਛੱਡ ਕੇ, ਆ ਡਰਾਮੇਬਾਜ਼ੀ ਛੱਡ ਕੇ ਵੀ ਚਾਰ ਜੁਮਲੇ ਸੁਣਾ ਦਿਓ, ਕਹਾਣੀਆਂ ਸੁਣਾ ਦਿਓ, ਉਹਨੂੰ ਨੰਦ ਦਿਓ, ਉਹਨੂੰ ਘੰਡ ਦਿਓ ਆ ਡਰਾਮਾਬਾਜ਼ੀ ਛੱਡ ਕੇ। ਇਸ ਹੱਥ ਤੇ ਸਿਰਫ ਤੁਸੀਂ 4 ਦਿਨ ਮੀਡੀਆ ਦੀਆਂ ਸੁਰਖੀਆਂ ਵਟੋਰ ਸਕਦੇ ਹੋ ਹੋਰ ਕੱਖ ਨਹੀਂ ਪੰਜਾਬ ਦੇ ਪੱਲੇ ਪੈਣਾ ਅੱਜ ਦਾ ਡਰਾਮਾ ਤੁਸੀਂ BBMP ਵਾਲਾ ਕਰ ਰਹੇ ਹੋ ਨਾ ਇਹ ਡਰਾਮਾ ਹੈ ਅਗਲੇ ਨੇ ਧੌਣ ਤੇ ਗੋਡਾ ਰੱਖ ਕੇ ਲੈ ਜਾਣਗੇ ਪਾਣੀ ਲਿਖ ਕੇ ਲੈ ਲਓ ਮੈਥੋਂ ਪਹਿਲੀ ਗੱਲ ਤਾਂ ਮੇਰੀ ਚੁਣੌਤੀ ਆ ਸਾਨੂੰ ਅਸੀਂ ਜਿਹੜਾ ਕਾਲੇ ਪਾਣੀ ਦਾ ਮੁੱਦਾ ਜੋ ਕੈਮੀਕਲ ਜ਼ਹਿਰਾਂ ਪਾਈਆਂ ਬੁੱਢੇ ਦਰਿਆ ਰਾਂ ਸਤਲੁਜ ਚ ਉਹ ਸਰਕਾਰੀ ਸਾਤ ਹੀ ਛੜਤਾ ਸੀਚੇ ਵਾਲ ਉੱਥੇ ਵੀ ਬੁੱਢੇ ਦਰਿਆ ਨੂੰ ਸਾਫ਼ ਕਰਕੇ ਰੋਜ ਗਲਾਜਾ ਭਰ ਲੈਣਾ ਟੀਵੀ ਐਸ ਘਟ ਗਿਆ ਜੀ ਮੇਰਾ ਤੁਹਾਨੂੰ ਥੋੜੀ ਸਾਰੀ ਸਰਕਾਰ ਨੂੰ ਚੈਲੰਜ ਆ ਜੇ ਦਾਮਾ ਥੋੜੇ ਚ ਵਲੀਪੁਰ ਪਿੰਡ ਜਿੱਥੋਂ ਬੁੱਢਾ ਦਰਿਆ ਸਤਲੋਜ ਦੇ ਵਿੱਚ ਡਿੱਗਦਾ ਹੈ ਉੱਥੇ ਆ ਕੇ ਇੱਕ ਬੂੰਦ ਪਾਣੀ ਉਹ ਬੁੱਢੇ ਦਰਿਆ ਦੇ ਵਿੱਚੋਂ ਪੀ ਲੋ ਮੈਂ ਮੰਨ ਜੂਗਾ ਵੀ ਤੁਸੀਂ ਵਾਕਈ ਪੰਜਾਬਦਰਦੀ ਆ ਸੋਡਾ ਸੰਤ ਸੀ ਚਲ ਪੀ ਲੇ ਸੋਡਾ ਕੋਈ ਮੰਤਰੀ ਪੀ ਲੇ ਸੋਟਾ ਕੋ ਚਹੇਤਾ ਪੀ ਲੇ ਜੇ ਸੁਣਾ ਕੋਈ ਭਗਤ ਪੀ ਲੇ ਜਿਹੜਾ ਕੈਮੀਕਲ ਜਿਹੜਾ ਜ਼ਹਿਰਾਂ ਪਾ ਕੇ ਤੁਸੀਂ ਪੰਜਾਬ ਤੇ ਰਾਜਸਥਾਨ ਦਾ 3 ਕਰੋੜ ਬੰਦਾ ਮਾਰ ਰਹੇ ਹੋ ਉਹਨਾਂ ਇੰਡਸਟਰੀਆਂ ਦੇ ਹੱਕ ਚ ਘੁੱਟ ਰਹੇ ਹੋ ਮੇਰਾ ਚੈਲੰਜ ਆ ਲੈ ਮਨਜੂਰ ਕਰਦਾ ਮਾਨ ਸਾਹਿਬ ਤੁਸੀਂ ਉੱਥੇ ਆ ਕੇ ਗਲਾਸ ਭਰ ਕੇ ਪਾਣੀ ਪੀ ਲਿਓ ਗੁੱਟਿਆ ਦਰਿਆ ਦੇ ਵਿੱਚੋਂ ਕਹਦਾ ਵੀ ਇਹ ਪਾਣੀ ਸਾਫ਼ ਆ ਲੈ ਮੈਂ ਪੀ ਲਿਆ ਮੇਰੇ ਪਰਿਵਾਰ ਨੇ ਪੀ ਲਿਆ ਮੇਰੇ ਭਗਤਾਂ ਨੇ ਪੀ ਲਿਆ ਮੇਰੇ ਮੰਤਰੀਆਂ ਨੇ ਪੀ ਲਿਆ ਮੇਰੇ ਐਮਐਲਏ ਨੇ ਪੀ ਲਿਆ ਸਾਰਾ ਪੰਜਾਬ ਇਹ ਪਾਣੀ ਪੀਵੇ ਮੈਂ ਪਿਓ ਦਾ ਪੁੱਤ ਨਿਜੀਤ ਮਾਨਸਾਬ ਤੁਹਾਡੇ ਖਿਲਾਫ ਜਾਂ ਸੋਡੀਆਂ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਇੱਕ ਵੀ ਸ਼ਬਦ ਕਦੇ ਬੋਲ ਜਾ ਲੈ ਜੇ ਸੁੰਡੇ ਚ ਹੈਗੀ ਹਿੰਮਤ ਤਾਂ ਮੇਰਾ ਚੈਲੰਜ ਕਬੂਲ ਕਰ ਲਓ ਆਓ ਕੱਲ ਨੂੰ ਬਲੀਪੁਰ ਬੁੱਢੇ ਦਰਿਆ ਦੇ ਉੱਤੇ ਜਿੱਥੇ ਤਿੰਨ ਤਰੀਕ ਨੂੰ ਲੁਧਿਆਣੇ ਇਕੱਠ ਰੱਖਿਆ ਸੀਗਾ ਬੁੱਢੇ ਦਰਿਆ ਨੂੰ ਬੰਦ ਕਰਨ ਦੇ ਲਈ ਕਿ ਤੁਸੀਂ ਪੁਲਿਸ ਸ਼ਕੌਨੀ ਬਣਾ ਲੁਧਿਆਣਾ ਸੋ ਉੱਥੇ ਸਾਡੇ ਬੰਥੇ ਵੀ ਕੁੱਟੇ ਗੁੜੀਆਂ ਤੱਕ ਨੂੰ ਕੁੱਟਿਆ ਤੇ ਬਰਾਬਰ ਤੁਸੀਂ ਪ੍ਰਵਾਸੀਆਂ ਦੀ ਸਟੇਜ ਲਵਾਈ ਸਾਡੇ ਪੁਲਿਸ ਪ੍ਰਸ਼ਾਸਨ ਨੇ ਸੁੱਟ ਕਹਿਣ ਤੇ ਉਹ ਟਕਰਾਅ ਕਰਾਉਣ ਦੀ ਮਾਨਸਾ ਨਾਲ ਤੇ ਸਾਨੂੰ ਫੜ ਲਿਆ ਗਿਆ ਉੱਥੇ ਪਹੁੰਚ ਤੱਕ ਨਹੀਂ ਦਿੱਤਾ ਗਿਆ ਡਰਾਮੇ ਛੱਡ ਦੇ ਮਾਨਸਾਬ ਡਰਾਮੇ ਛੱਡ ਦੇ ਅਗਲੀ ਗੱਲ ਤੁਹਾਨੂੰ ਮੈਂ ਇੱਕ ਹੋਰ ਕਹਿਣਾ ਚਾਹੁੰਦਾ ਪੰਜਾਬੀਓ ਧਿਆਨ ਦਿਓ ਇਹ ਮਸਲੇ ਕਿ ਇਹ ਇਨਸਾਨ ਕਿਵੇਂ ਪੰਜਾਬ ਨਾਲ ਧੋਖਾ ਕਰ ਰਿਹਾ ਕਿਵੇਂ ਪੰਜਾਬ ਨੂੰ ਗਮਨਾ ਕਰ ਰਿਹਾ ਪਹਿਲੀ ਗੱਲ ਇੱਕ ਪਾਸੇ ਤਾਂ ਮਾਨ ਸਾਹਿਬ ਕਹਿ ਰਹੇ ਆ ਮੁੱਖ ਮੰਤਰੀ ਜਨਾਬ ਕਹਿ ਰਹੇ ਆ ਕਿ ਹਾਈ ਕੋਰਟ ਦਾ ਕੋਈ ਆਰਡਰ ਲੈ ਆ ਕੇ ਦਿਖਾਓ ਤੇ ਮੈਂ ਮੰਨ ਜੂਗਾ ਇਹਦਾ ਮਤਲਬ ਵੀ ਜੇ ਹਾਈ ਕੋਰਟ ਨੇ ਕਹਿਤਾ ਵੀ ਪਾਣੀ 4500 ਕਿਊਸਕ ਪਾਣੀ ਹੋਰ ਦੇਣਾ ਹਰਿਆਣੇ ਨੂੰ ਤਾਂ ਮਾਨ ਸਾਹਿਬ ਕਹਿੰਦੇ ਅਸੀਂ ਮੰਨ ਜਾਗੇ ਇਹਦਾ ਮਤਲਬ ਵੀ ਮੰਨੀ ਬੈਠਿਓ ਵੀ ਕੋਈ ਗੱਲ ਨਹੀਂ ਹਾਈ ਕੋਰਟ ਦਾ ਆਰਡਰ ਆਂਦੇ ਛੱਡ ਦਿਆਂਗੇ ਦੂਜੀ ਗੱਲ ਤੁਸੀਂ ਉੱਥੇ ਧਰਨਾ ਲਾ ਕੇ ਪੁਲਿਸ ਦਾ ਪਹਿਰਾ ਬਿਠਾ ਕੇ ਪਾਣੀ ਨਹੀਂ ਰੋਕ ਸਕਦੇ ਇਹਦਾ ਤੁਸੀਂ ਇੱਕ ਹੋਰ ਮੌਕਾ ਦੇ ਰਹੇ ਹੋ ਸੈਂਟਰ ਨੂੰ ਦਿੱਲੀ ਨੂੰ ਬੀਜੇਪੀ ਦੀ ਸਰਕਾਰ ਨੂੰ ਕਿ ਕੱਲ ਨੂੰ ਉੱਥੇ ਆਰਮੀ ਲਾ ਕੇ ਸੀਆਰਪੀਐਫ ਲਾ ਕੇ ਸੀਆਈਐਸਐਫ ਲਾ ਕੇ ਸੁਣੀ ਧੌਣ ਤੇ ਗੋਡਾ ਰੱਖ ਕੇ ਪਾਣੀ ਛੱਡ ਕੇ ਲੈ ਜਾਣਗੇ ਕਿਉਂ ਕਿ ਕੰਟਰੋਲ ਆ ਜਿਹੜਾ ਡੈਮ ਦਾ ਉਹ ਸੈਂਟਰ ਕੋਲੇ ਉਹ ਬੀਜੇਪੀ ਕੋਲੇ ਆ ਉਹ ਬੀਵੀਐਮਬੀ ਕੋਲੇ ਆ ਉਹ ਬੀਵੀਐਮਬੀ ਜਿਹਦੇ ਵਿੱਚੋਂ ਪੰਜਾਬ ਨੂੰ ਬਿਲਕੁਲ ਪਾਸੇ ਢੁਕਾ ਕੇ ਮਾਰਿਆ ਅਗਲੇ ਨੇ ਤੈਨ ਮਸਾਲਾ ਆਪਾ ਸੁੱਤੇ ਪਏ ਰਹੇ ਨਾ ਕੋਈ ਹਾਈ ਕੋਰਟ ਨਾ ਕੋਈ ਸੁਪਰੀਮ ਕੋਰਟ ਨਾ ਸੋਡਾ ਏਜੀ ਨਾ ਕੋਈ ਲੜਿਆ ਜਾ ਕੇ ਨਾ ਕੋਈ ਖੜਿਆ ਨਾ ਕਦੇ ਪੈਰਾ ਦਿੱਤਾ ਹੁਣ ਜਾ ਕੇ ਲੋਕਾਂ ਨੂੰ ਲਿਜਾ ਕੇ ਉੱਥੇ ਪਹੁੰਚ ਗਏ ਲੋ ਜੀ ਮੈਂ ਆ ਗਿਆ ਜੀ ਆਇਆ ਪਾਣੀ ਕਿਵੇਂ ਲੈ ਜਾਓਗੇ ਬੂੰਦ ਨਹੀਂ ਜਾਣ ਦਿੰਦੇ ਕਿਹੜੇ ਡਰਾਮੇ ਕਰ ਰਹੇ ਹੋ ਜਨਾਬ ਆ ਦੂਜੇ ਪਾਸੇ ਤੁਸੀਂ ਕੀ ਕਰ ਰਹੇ ਹੋ ਕਹਿੰਦੇ ਜੀ ਰਾਜਸਥਾਨ ਨੂੰ ਅਸੀਂ ਪਾਣੀ ਦੇਵਾਂਗੇ ਜੀ ਕਿਉਂ ਉੱਥੇ ਜੀ ਆਰਮੀ ਲੱਗੀ ਹੋਈ ਆ ਕਹਿੰਦੇ ਬਾਰਡਰ ਤੇ ਉੱਪਰ ਇਹ ਮਾਨਸੋ ਕੋ ਮਹਾਪੁਰਸ਼ੋ ਕੁ ਡਰਾਮੇ ਬਾਜੋ ਫੌਜ ਕੋਲੇ ਹਜ਼ਾਰਾਂ ਕੈਂਟਰ ਭਰੇ ਹੁੰਦੇ ਆ ਪਾਣੀ ਦੇ ਆਪਣੇ ਕੈਂਟਰ ਟੈਂਕ ਪਾਣੀ ਦੇ ਭਰ ਕੇ ਫੌਜਾਂ ਦੇ ਕੋਲੇ ਰੱਖਦੀ ਐ ਆ ਫੌਜ ਸੋਡਾ ਕੈਮੀਕਲ ਵਾਲਾ ਪਾਣੀ ਨਹੀਂ ਪੀਊਗੀ ਇਹਦਾ ਜੰਗ 'ਚ ਮਰਨਾ ਅਸੀਦ ਹੋਣਾ ਕੋ ਗੋਲੀ ਨਾਲ ਅਸੀਦ ਹੋਣਾ ਉਹ ਅੱਡ ਗੱਲ ਐ ਉਹ ਕੋ ਜਾਵੇ ਜਾਣ ਕਿਸੇ ਦੀ ਨਾ ਜਾਵੇ ਆ ਜਿਹੜਾ ਪਾਣੀ ਸੋਡੇ ਬੁੱਢੇ ਦਰਿਆ ਨਾਲ ਸਤਲੁਜ ਚ ਪੈਂਦਾ ਐ ਤੇ ਹਰੀਕੇ ਪਤਰੋਂ ਨਾਲ ਨਿਕਲਦੇ ਰਾਸਤਾਨ ਨੂੰ ਜਾਂਦੀ ਹੈ ਇੰਦਰਾ ਗਾਂਧੀ ਨਹਿਰ ਇਹ ਪਾਣੀ ਪੀ ਕੇ ਤਾਂ ਉਹ ਨਾਲ ਦੀ ਨਾਲ ਹੀ ਫੌਜਾਂ ਦਾ ਕੰਮ ਹੋ ਜੂ ਛੋਟਾ ਹਾਂ ਪਾਣੀ ਪੀਣਗੇ ਇਹ ਡਰਾਮਾ ਛੱਡੋ ਪਹਿਲੇ ਕੁਲਕ ਪਾਣੀ ਨਹੀਂ ਜਾਂਦਾ ਉਹਨਾਂ ਕੋਲੇ ਆਪਣੇ ਪਾਣੀ ਦਾ ਪ੍ਰਬੰਧ ਹੁੰਦਾ ਪਰ ਇਹ ਵੀ ਤੈਨੂੰ ਇੱਕ ਸੈਂਟਰ ਤੇ ਕਿਸੇ ਮੰਤਰੀ ਦਾ ਫੋਨ ਆਇਆ ਉਹਦੇ ਕਹਿਣ ਤੇ ਤੂੰ ਮੰਨ ਗਿਆ ਵੀ ਹਾਂ ਅਸੀਂ ਪਾਣੀ ਛੱਡ ਦਿਆਂਗੇ ਤੇ ਇਹ ਤੇਰੀ ਗੱਲ ਨੇ ਪੱਕ ਜਾਣਾ ਮੇਰੀ ਗੱਲ ਚੇਤੇ ਰੱਖੀਂ ਇਹ ਪਾਣੀ ਉਹਨਾਂ ਨੇ ਇਸ ਤਰੀਕੇ ਨਾਲ ਜਾਣਾ। ਇੱਕ ਪਾਸੇ ਕਹਿੰਦਾ ਜੀ ਮੈਂ ਤਾਂ ਲਾਈ ਲੜ ਨੂੰ ਤਿਆਰ ਐ ਮੈਂ ਹਰ ਆਲੇ ਨੂੰ ਪਾਣੀ ਨਹੀਂ ਦੇਣਾ। ਦੂਜੇ ਪਾਸੇ ਕਹਿੰਦਾ ਜੀ ਫੌਜ ਸਾਡੀ ਉੱਥੇ ਖੜੀ ਐ ਉਹ ਬਹਾਨਾ ਪਾਵੇਦਾ। ਇਧਰੋਂ ਸੈਂਟਰ ਨੇ ਕਿਹਾ ਗਿਆ। ਸੋ ਡਰਾਮੇ ਭਾਜੀ ਛੱਡੋ ਤੁਸੀਂ ਮਤਾਂ ਪਾਸ ਕੀਤਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹਨਾ ਹੈ। ਕਿ ਪੰਜਾਬ ਦੇ ਲੋਕੋ ਗੱਲ ਨੂੰ ਸਮਝੋ ਯਾਰ। ਅੰਨੇ ਪਖਤ ਬਣ ਕੇ ਉੱਥੇ ਖੜਿਆ ਮਾਨ ਸਾਹਿਬ ਜਨਤਾਬਾਦ ਇਨਕਲਾਬ ਜਨਤਾਬਾਦ ਮਾਨ ਸਾਹਿਬ ਤੇਰੀ ਸੋਚ ਤੇ ਪਰਾ ਦੇ ਗਏ ਠੋਕ ਸੋਚ ਕਿਹੜੀ ਹੈ ਯਾਰ ਕਿਹੜੀ ਸੋਚ ਤੇ ਖੜੇ ਇਹ ਬੰਦੇ ਯਾਰ ਇਹਨਾਂ ਨੇ ਮਤਾ ਪਾਸ ਕੀਤਾ 12 13 ਮਤੇ ਪਏ ਇਹ ਜੇ ਵਿਧਾਨ ਸਭਾ ਦੇ ਕਿਸੇ ਮਤੇ ਦੀ ਕੋਈ ਬੁਖਤ ਨਹੀਂ ਇੱਥੇ ਕੋਈ ਹਿੰਮਤ ਆ ਮਤਾਨੂੰ ਨਹੀਂ ਪੁੱਛਦਾ ਕੋਈ ਸੈਂਟਰ ਹੈ ਜ ਮਤਾਨੂੰ ਨਹੀਂ ਜਾਣਦੇ ਜਿਹੜੇ ਇਹ ਜੇ ਮਤੇ ਲੈ ਕੇ ਆਉਂਦੇ ਆ ਦੂਜੀ ਗੱਲ ਉਹ ਮਤੇ ਦੇ ਵਿੱਚ ਇਹਨਾਂ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਨ ਦੇ ਮਤੇ ਪੜੇ ਆ ਧਿਆਨ ਨਾਲ ਮਤੇ ਸੁਣਿਓ ਇਹ ਮੰਨਿਆ ਕਿ ਹਾਂ ਜਿਹੜਾ ਪਾਣੀ 4000 ਕਿਊਸਕ ਜਾ ਰਿਹਾ ਜਾਂ ਉਦੋਂ ਪਹਿਲਾਂ ਹਰਿਆਣੇ ਨੂੰ ਪਾਣੀ ਜਾ ਰਿਹਾ ਸੀ ਜਾਂ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਦਿੱਲੀ ਨੂੰ ਪਾਣੀ ਜਾ ਰਿਹਾ ਜਾਂ ਜੰਮੂ ਕਸ਼ਮੀਰ ਨੂੰ ਪਾਣੀ ਜਾ ਰਿਹਾ ਠੀਕ ਆ ਉਹ ਪਾਣੀ ਅਸੀਂ ਸਹਿਮਤ ਆ ਉਹ ਪਾਣੀ ਐਂ ਜਾਂਦਾ ਰਹੂਗਾ ਪਰ ਸਾਡੇ ਕੋਲ ਹੋਰ ਦੇਣ ਨੂੰ ਪਾਣੀ ਹੈ ਨਹੀਂ ਇਹਦਾ ਮਤਲਬ ਤੁਸੀਂ ਇਸ ਗੱਲ ਤੇ ਮੋਹਰ ਲਾਤੀ ਪੱਕਾ ਕਰਤਾ ਇਸ ਗੱਲ ਨੂੰ ਕਿ ਜਿਹੜਾ ਪਾਣੀ ਜਾ ਰਿਹਾ ਪਹਿਲਾਂ ਉਹ ਸਹੀ ਜਾ ਰਿਹਾ